ਯੂਵਾ ਵਿਕਾਸ ਮੋਰਚਾ ਵੱਲੋਂ ਬਾਬਾ ਸਾਹਿਬ ਦੇ ਪ੍ਰੀ ਨਿਰਮਾਣ ਦਿਵਸ ਸੰਬੰਧੀ ਫਗਵਾੜਾ ਵਿੱਚ ਵਿਸ਼ਾਲ ਪੰਜਵੀਂ ਰੈਲੀ ਕੱਢੀ ਗਈ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਔਰ ਇੱਥੇ ਜਿਹੜੇ ਪਹੁੰਚੇ ਸਾਡੇ ਅੰਬੇਡਕਰੀ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਅੱਜ ਯੁਵਾ ਵਿਕਾਸ ਮੋਰਚਾ ਵੱਲੋਂ ਪੰਜਵੀਂ ਜਿਹੜੀ ਪ੍ਰੀ ਨਿਰਮਾਣ ਦਿਵਸ ਰੈਲੀ ਕੱਢੀ ਜਾ ਰਹੀ ਆ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਜੀਵਨ ਤੋਂ ਸਾਨੂੰ ਇਹ ਨਸੀਹਤ ਮਿਲਦੀ ਆ ਔਰ ਇਹ ਸਾਨੂੰ ਸੋਚ ਮਿਲਦੀ ਆ ਕਿ ਬਾਬਾ ਸਾਹਿਬ ਅੰਬੇਡਕਰ ਨੇ ਨਾ ਤੇ ਲਾਲਚ ਕੀਤਾ, ਨਾ ਡਰੇ ਤੇ ਨਾ ਹੰਕਾਰ ਕੀਤਾ। ਪਰ ਅੱਜ ਬੜੇ ਦੁੱਖ ਦੀ ਗੱਲ ਆ ਕਿ ਜਿਹੜੇ ਸਾਡੇ ਸਮਾਜ ਦੇ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਬੀਜੇਪੀ 'ਚ ਬੈਠੇ ਨੇ ਜਾਂ ਅਕਾਲੀ ਦਲ 'ਚ ਬੈਠੇ ਜਾਂ ਆਮ ਆਦਮੀ ਪਾਰਟੀ ਦੇ ਬੈਠੇ ਨੇ, ਜਿਹੜੇ ਖੁਦ ਨੂੰ ਆਪਣੇ ਆਪ ਨੂੰ ਦਲਿਤ ਸਮਾਜ ਦਾ ਲੀਡਰ ਦੱਸਦੇ ਨੇ, ਪਰ ਉਹ ਕੁ- ਕੁਰਸੀ ਦੇ ਲਾਲਚ ਦੇ ਵਿੱਚ ਜਿਹੜੇ ਆ ਲਾਲਚੀ ਹੋ ਚੁੱਕੇ ਨੇ। ਉਹ ਕੁਰਸੀ ਤੇ ਬੈਠ ਕੇ ਉਹਨਾਂ ਨੂੰ ਹੰਕਾਰ ਆ ਚੁੱਕਾ ਵਾ। ਇਸ ਲਈ ਸਮਾਜ ਦਾ ਜਿਹੜਾ ਵਾ ਗਰੋਥ ਨਹੀਂ ਹੋ ਰਹੀ ਆ, ਸਮਾਜ ਦਾ ਵਿਕਾਸ ਨਹੀਂ ਹੋ ਰਿਹਾ ਵਾ। ਜੇ ਸਹੀ ਮਾਇਨੇ ਦੇ ਵਿੱਚ ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਸੱਚੀ ਸ਼ਰਧਾਂਜਲੀ ਦਿੰਦੇ ਆ ਤੇ ਸਾਨੂੰ ਆਪਣੇ ਜੀਵਨ ਦੇ ਵਿੱਚੋਂ ਲਾਲਚ, ਹੰਕਾਰ ਔਰ ਡਰ ਨੂੰ ਕੱਢਣਾ ਪਏਗਾ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਪ੍ਰੀ ਨਿਰਮਾਣ ਦਿਵਸ ਦੇ ਸਮਰਪਿਤ ਜਿਹੜੀ ਯੂਵਾ ਵਿਕਾਸ ਮੋਰਚਾ ਪੰਜਾਬ ਵੱਲੋਂ ਜਿਹੜੀ ਪੰਜਵੀਂ ਰੈਲੀ ਕੱਢੀ ਜਾਈਏ ਗ- ਕੱਢੀ ਜਾ ਰਹੀ ਹੈ, ਔਰ ਉਸ ਦੇ ਵਿੱਚ ਸਮੁੱਚੇ ਹੀ ਜਿਹੜੇ ਮੇਰੇ ਵੀਰ ਸਾਡੇ ਸਾਰੇ ਕਰਮਜੀਤ ਬਿੱਟੂ ਜੀ ਜ਼ਿਲ੍ਹਾ ਕਾਂਗਰਸ ਤੋਂ, ਸਾਡੇ ਵਿਨੋਦ ਸੋਂਧੀ ਜੀ, ਸਾਡੇ ਡਾਕਟਰ ਸਾਹਿਬ ਬਾਬਾ ਜੀ ਜਥੇਦਾਰ ਅਹ, ਝੇੜੂ ਤੋਂ, ਔਰ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਇਸ ਰੈਲੀ ਦੇ ਵਿੱਚ ਅਹ, ਇਕੱਠੇ ਹੋ ਰਹੇ ਆ ਔਰ ਇਸ ਦੇ ਹੀ ਸਮੁੱਚੇ ਹੀ ਬਾਬਾ ਸਾਹਿਬ ਦੇ ਸੰਵਿਧਾਨ ਦਾ ਜਿਹੜਾ ਜਨ ਜਨ ਤੱਕ ਪਹੁੰਚਾਈਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਸੰਵਿਧਾਨਿਕ ਤੌਰ ਦੇ ਉੱਤੇ ਆਪਾਂ ਆਪਣੇ ਸਾਰੇ ਯੂਥ ਨੂੰ, ਜੋ ਵੀ ਪੰਜਾਬ ਦੇ ਵਿੱਚ ਬੈਠਾ, ਉਸ ਨੂੰ ਵੱਧ ਤੋਂ ਵੱਧ ਉਹਨਾਂ ਤੱਕ ਪਹੁੰਚਾਈਏ ਤਾਂ ਜੋ ਸੰਵਿਧਾਨ ਦੀ ਜਿਹੜੀ ਨੀਤੀ ਆ ਜਨ ਜਨ ਪਹੁੰਚ ਸਕੇ। ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਅੱਜ ਯੂਵਾ ਵਿਕਾਸ ਮੋਰਚਾ ਪੰਜਾਬ ਦੀ ਰੈਲੀ ਦੇ ਵਿੱਚ ਇਕੱਠੇ ਹੋਏ ਆ ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨਾਲ ਸਾਰੇ ਇਕੱਠੇ ਹੋਏ ਆ।